ਮੂਸੇਵਾਲੇ ਦੀ ਪਹਿਲੀ ਝਲਕ ਦੇ ਲਈ ਲੋਕ ਤਰਸ ਰਹੇ ਸੀ ਸਿੱਧੂ ਦੇ ਫੈਨ ਤਰਸ ਰਹੇ ਸੀ ਤਾਂ ਸਿੱਧੂ ਮੂਸੇਵਾਲੇ ਦੇ ਛੋਟਾ ਸ਼ੂਦੀਪ ਜੋ ਵਾਪਸ ਘਰ ਵਾਪਸੀ ਹੋਈ ਹੈ ਤਾਂ ਕਹਿ ਸਕਦੇ ਆ ਵੀ ਉਸਦੀ ਪਹਿਲੀ ਚਲਕ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਆਫੀਸ਼ੀਅਲ ਸਾਈਡ ਦੇ ਉੱਪਰ ਸਾਂਝੀ ਕੀਤੀ ਆਪਣੇ ਇੰਸਟਾਗ੍ਰam ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ ਤਾਂ ਬਹੁਤ ਹੀ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇੰਸਟਾਗ੍ਰam ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਉਹ ਕਿਤੇ ਨਾ ਕਿਤੇ ਪਿਆਰ ਜਿਤਾਉਂਦੇ ਹੋਏ ਨਜ਼ਰ ਆ ਰਹੇ ਨੇ ਛੋਟੇ ਸਿੱਧੂ ਦੇ ਨਾਲ ਸਿੱਧੂ ਮੂਸੇਵਾਲਾ ਦੀ ਉਡੀਕ ਲਗਾਤਾਰ ਫੈਨ ਕਰ ਰਹੀ ਸੀ ਤਾਂ ਉਡੀਕ ਵੀ ਖਤਮ ਹੋਈ ਹੈ ਤੇ ਸਾਰੇ ਪਾਸੇ ਖੁਸ਼ੀਆਂ ਦੀ ਲਹਿਰ ਹੈ ਪਿੰਡ ਮ वाले ਨੇ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਪੂਰੀ ਵੀਡੀਓ ਦੇਖਦੇ ਆ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਵੀ ਆਹ ਦੇਖੋ ਤੁਸੀਂ ਵੀ ਸਿੱਧੂ ਦੇ ਪਿਤਾ ਆਪਣੇ ਛੋਟੇ ਸਿੱਧੂ ਨੂੰ ਕਹਿ ਸਕਦੇ ਆ ਵੀ ਛੋਟੇ ਸ਼ੋਭਦੀਪ ਨੂੰ ਪਿਆਰ ਜਿਤਾਉਂਦੇ ਹੋ ਨਜ਼ਰ ਆ ਰਹੇ ਨੇ ਬੜੇ ਖੁਸ਼ ਵੀ ਨਜ਼ਰ ਆ ਰਹੇ ਆ ਲਿਖਿਆ ਤਸਵੀਰ ਤੇ ਲੈਜੈਂਡ ਨੇਵਰ ਡਾਈ ਤੇ ਡਾਕਟਰ ਜਿਹੜੇ ਨੇ ਉਹ ਜਦੋਂ ਸਿੱਧੂ ਦੇ ਪਿਤਾ ਨੂੰ ਇਹ ਛੋਟਾ ਸਿੱਧੂ ਸ਼ੁਭਦੀਪ ਸਿੱਧੂ ਜਦੋਂ ਮਾਤਾ ਦੇ ਕੋਲੇ ਪਹੁੰਚਦਾ ਹੈ ਹਸਪਤਾਲ ਦੀਆਂ ਤਸਵੀਰਾਂ ਦੋਸਤੋ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਇੱਕ ਪਾਸੇ ਅੱਖ ਨੰਬੀ ਹੈ ਖੁਸ਼ੀ ਦੇ ਨਾਲ ਕਿਉਂਕਿ ਬਹੁਤ ਲੰਮਾ ਵਿਛੋੜਾ ਸੀ ਮਾਂ ਦਾ ਪੁੱਤ ਦੇ ਨਾਲੋਂ ਤੇ ਆਹ ਤਸਵੀਰਾਂ ਦੇ ਵਿੱਚ ਬਿਆਨ ਹੁੰਦਾ ਹੈ ਵੀ ਇੱਕ ਮਾਂ ਕਿੰਨੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ ਤੇ ਡਾਕਟਰ ਜਿੰਦਲ ਹਸਪੀਟਲ ਦੇ ਵਿੱਚ ਇਹ ਜਿਹੜਾ ਕੇਸ ਹੋਇਆ ਤੁਸੀਂ ਦੇਖ ਸਕਦੇ ਹੋ ਵੀ ਸਿੱਧੂ ਦੇ ਪਿਤਾ ਧੰਨਵਾਦ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਖੁਸ਼ੀ ਦੀ ਲਹਿਰ ਚਿਹਰੇ ਦੇ ਉੱਪਰ ਸਾਫ਼-ਸਾਫ਼ ਨਜ਼ਰ ਆ ਰਹੀ ਹੈ ਨਰ ਦੇ ਗੁੜਤੀ ਦਿੱਤੀ ਹੈ ਬਾਪ ਨੇ ਆਪਣੇ ਪੁੱਤ ਨੂੰ ਉਹੀ ਅਣਖਾਂ ਵਾਲੀ ਗੱਲ ਬੋਲਣ ਦੀ ਰਤਵੇ ਵਾਲੀ ਗੱਲ ਬੋਲਣ ਦੀ ਤੇ ਸੱਚ ਬੋਲਣ ਦੀ ਗੁੜਤੀ ਅੱਜ ਸਿੱਧੂ ਛੋਟੇ ਸਿੱਧੂ ਨੂੰ ਦਿੱਤੀ ਗਈ ਆ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ ਆ ਵੀਡੀਓ ਜ਼ਾਹਰ ਕਰ ਰਹੀ ਹੈ ਕਿ ਸਿੱਧੂ ਮੂਸੇਵਾਲਾ ਨਾ ਤਾਂ ਕਦੇ ਮੁੱਕਿਆ ਸੀ ਤੇ ਨਾ ਹੀ ਕਦੇ ਮੁੱਕਣਾ ਉਸ ਦੇ ਆਉਣ ਦੀ ਖੁਸ਼ੀ ਚ ਕੇਕ ਵੀ ਕੱਟਿਆ ਜਾ ਰਿਹਾ ਤੇ ਖੁਸ਼ੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਪੂਰੇ ਹਸਪੀਟਲ ਨਹੀਂ ਪੂਰੇ ਜਿੱਥੇ ਵੀ ਸਿੱਧੂ ਨੂੰ ਚਾਉਣ ਵਾਲੇ ਨੇ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤਾਂ ਦੋਸਤੋ ਦੱਬ ਕੇ ਕਰਿਓ ਵੀਡੀਓ ਸ਼ੇਅਰ ਮਿਲਦੇ ਆ ਨਵੀ